ਤਾਂ ਡੱਲੇਵਾਲ ਹੋਣਾਂ ਨੂੰ ਮਿਲਣ ਦੇ ਲਈ ਖਨੌਰੀ ਬਾਰਡਰ DIG ਮਨਦੀਪ ਸਿੰਘ ਸਿੱਧੂ ਪਹੁੰਚਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਮਨਦੀਪ ਸਿੰਘ ਸਿੱਧੂ ਹੋਣਾਂ ਦੇ ਵੱਲੋਂ ਡੱਲੇਵਾਲ ਹੋਣਾਂ ਦੀ ਸਿਹਤ ਨੂੰ ਲੈ ਕੇ ਜਿਹੜਾ ਹਾਲ ਚਾਲ ਪੁੱਛਿਆ ਗਿਆ, ਕਿਉਂਕਿ ਅੱਜ ਡੱਲੇਵਾਲ ਹੋਣਾਂ ਦਾ ਮਰਨ ਵਰਤ 14ਵੇਂ ਦਿਨ ਦੇ ਵਿੱਚ ਸ਼ਾਮਲ ਹੋ ਗਿਆ ਤੇ ਕੱਲ ਨੂੰ 15ਵਾਂ ਦਿਨ ਹੈ। ਕੱਲ ਦਾ ਦਿਨ ਖਨੌਰੀ ਬਾਰਡਰ ਦੇ ਉੱਪਰ ਕੋਈ ਵੀ ਲੰਗਰ ਨਹੀਂ ਖਾਏਗਾ, ਨਾ ਹੀ ਲੰਗਰ ਕੱਲ ਬਣੇਗਾ, ਕਿਉਂਕਿ 15 ਦਿਨ ਕੱਲ ਕੰਪਲੀਟ ਹੋ ਜਾਣਗੇ। ਜਗਜੀਤ ਸਿੰਘ ਡੱਲੇਵਾਲ ਹੋਣਾਂ ਨੂੰ ਮਰਨ ਵਰਤ ਤੇ ਬੈਠਿਆਂ ਨੂੰ ਸਿਹਤ ਉਹਨਾਂ ਦੀ ਕਾਫੀ ਜ਼ਿਆਦਾ ਡਾਊਨ ਹੋ ਗਈ ਹੈ। ਬੀਪੀ ਵੀ ਜਿਹੜਾ ਕਦੇ ਅਪ ਹੋ ਜਾਂਦਾ, ਕਦੇ ਲੋ ਹੋ ਜਾਂਦਾ ਤੇ ਦੂਜੇ ਪਾਸੇ ਜਿਹੜਾ ਨਾ ਕੁਝ ਖਾਣ ਕਰਕੇ 9 ਕਿਲੋ ਦੇ ਕਰੀਬ ਕਿਹਾ ਜਾ ਰਿਹਾ ਵਜ਼ਨ ਵੀ ਘਟ ਗਿਆ ਤੇ ਦੂਜੇ ਪਾਸੇ ਗੱਲ ਕਰੀਏ ਤਾਂ ਉਹਨਾਂ ਦੀ ਸਿਹਤ ਨਾਸਾਜ਼ ਹੈ। ਤੇ ਹੁਣ ਉਹੀ ਜਿਹੜਾ ਗੱਲ ਕਰਨ ਦੇ ਲਈ, ਹਾਲ ਚਾਲ ਪੁੱਛਣ ਦੇ ਲਈ ਮਨਦੀਪ ਸਿੰਘ ਸਿੱਧੂ ਪਹੁੰਚੇ ਹੋਏ ਨੇ DIG। ਔਰ ਦੂਜੇ ਪਾਸੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਹਰਦੋ ਝੰਡੇ ਵੀ ਨਾਲ ਨੇ, ਜਿਨ੍ਹਾਂ ਨੇ ਪਹਿਲਾਂ ਇੱਕ ਦਿਨ ਜਿਹੜਾ ਮਰਨ ਵਰਤ ਰੱਖਿਆ ਸੀ। ਹਾਲਾਂਕਿ ਜਗਜੀਤ ਸਿੰਘ ਡੱਲੇਵਾਲ ਲਗਾਤਾਰ ਮਰਨ ਵਰਤ ਦੇ ਉੱਪਰ ਬੈਠੇ ਆ ਤੇ ਉਹ ਲਗਾਤਾਰ ਇੱਕੋ ਗੱਲ ਕਹਿ ਰਿਹਾ ਕਿ ਸਾਡੀਆਂ ਮੰਗਾਂ ਮੰਨੀਆਂ ਜਾਣ ਜਾਂ ਫਿਰ ਸਾਨੂੰ ਦਿੱਲੀ ਕੂਚ ਕਰਨ ਦਿੱਤਾ ਜਾਵੇ। ਤਾਂ ਦੱਸ ਦਈਏ ਕਿ DIG ਮਨਦੀਪ ਸਿੰਘ ਸਿੱਧੂ ਉਹਨਾਂ ਦੇ ਵੱਲੋਂ ਜਾ ਕੇ ਹਾਲ ਚਾਲ ਪੁੱਛਿਆ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਟਰਾਲੀ ਦੇ ਵਿੱਚ ਜਿਹੜਾ ਇੱਕ ਬਣਾਇਆ ਗਿਆ ਹੈਗਾ ਡੱਲੇਵਾਲ ਹੋਣਾਂ ਦਾ ਬਿਲਕੁਲ ਇੱਕ ਟਿਕਾਣਾ, ਉੱਥੇ ਬੈਠੇ ਨੇ ਮਨਦੀਪ ਸਿੰਘ ਸਿੱਧੂ, ਨਾਲ ਹਰਦੋ ਝੰਡੇ ਨਜ਼ਰ ਆ ਰਹੇ ਆ। ਔਰ ਦੂਜੇ ਪਾਸੇ ਪੂਰੇ ਦਾ ਪੂਰਾ ਜਿਹੜਾ ਇੱਕ ਕਾਫਲਾ ਵੀ ਕਿਸਾਨਾਂ ਨੇ ਉੱਥੇ ਆਪਦੇ ਮੈਂਬਰਾਂ ਦਾ ਬਣਾਇਆ ਹੋਇਆ, ਤਾਂ ਕਿ ਜਿਵੇਂ ਪਿਛਲੀ ਵਾਰ ਡੱਲੇਵਾਲ ਹੋਣਾਂ ਨੂੰ ਚੱਕ ਕੇ ਲੈ ਗਏ ਸੀ ਅੱਧੀ ਰਾਤ ਨੂੰ, ਤਾਂ ਉਸ ਹਿਸਾਬ ਦੀ ਕੋਈ ਜਿਹੜੀ ਹੈ ਇਸ ਵਾਰ ਹੋਰ ਕੋਈ ਘਟਨਾ ਨਾ ਵਾਪਰ ਜੇ, ਇਸ ਕਰਕੇ ਕਾਫੀ ਜ਼ਿਆਦਾ ਕਿਸਾਨ ਆਸੇ-ਪਾਸੇ ਤੇ ਬਿਲਕੁਲ ਖੜੇ ਨੇ। ਕਹਿ ਸਕਦੇ ਹਾਂ ਕਿ ਇੱਕ ਪਹਿਰਾ ਜਿਹੜਾ ਲਗਾਇਆ ਗਿਆ ਹੈਗਾ ਤੇ ਦੂਜੇ ਪਾਸੇ ਵੱਖੋ ਵੱਖ ਲੋਕ ਜਿਹੜੇ ਆ ਕੇ ਡੱਲੇਵਾਲ ਹੋਣਾਂ ਨੂੰ ਮਿਲ ਰਹੇ ਨੇ, ਕਿਉਂਕਿ ਉਹਨਾਂ ਦੀ ਸਿਹਤ ਨਾਸਾਜ਼ ਹੈ। 14ਵਾਂ ਦਿਨ ਮਰਨ ਵਰਤ ਤੇ ਬੈਠੇ ਨੇ ਡੱਲੇਵਾਲ ਤੇ ਕੱਲ ਨੂੰ 15 ਦਿਨ ਹੋ ਜਾਣੇ ਆ। ਕੱਲ ਨੂੰ ਖਨੌਰੀ ਬਾਰਡਰ ਦੇ ਉੱਪਰ ਬਿਲਕੁਲ ਵੀ ਕੋਈ ਲੰਗਰ ਨਹੀਂ ਛਕੇਗਾ, ਲੰਗਰ ਕੱਲ੍ਹ ਨੂੰ ਬਣੇਗਾ ਹੀ ਨਹੀਂ। ਤਾਂ ਡੱਲੇਵਾਲ ਹੋਣਾਂ ਦੇ 15 ਦਿਨ ਕੰਪਲੀਟ ਹੋਣ ਤੇ ਕੱਲ੍ਹ ਨੂੰ ਪੂਰਾ ਖਨੌਰੀ ਬਾਰਡਰ ਜਿੰਨੇ ਕਿਸਾਨ ਉੱਥੇ ਬੈਠੇ ਐ ਸਾਰੇ ਇੱਕ ਦਿਨ ਦਾ ਜਿਹੜਾ ਮਰਨ ਵਰਤ ਰੱਖਣਗੇ, ਯਾਨੀ ਕਿ ਇੱਕ ਦਿਨ ਦੀ ਭੁੱਖ ਹੜਤਾਲ ਹੋਏਗੀ, ਇੱਕ ਦਿਨ ਕੁਛ ਨਹੀਂ ਖਾਣਗੇ ਕੱਲ੍ਹ ਦਾ ਦਿਨ। ਤੇ ਜਗਜੀਤ ਸਿੰਘ ਡੱਲੇਵਾਲ ਹੋਣਾਂ ਨੂੰ ਮਿਲਣ ਦੇ ਲਈ ਹੁਣ DIG ਮਨਦੀਪ ਸਿੰਘ ਸਿੱਧੂ ਪਹੁੰਚੇ ਹੋਏ ਨੇ। ਸਿੱਧਾ ਲੈ ਚੱਲਦੇ ਤੁਹਾਨੂੰ ਤਸਵੀਰਾਂ ਤੱਕ। ਤਾਂ ਡੱਲੇਵਾਲ ਹੋਣਾਂ ਨੂੰ ਮਿਲਣ ਦੇ ਲਈ ਖਨੌਰੀ ਬਾਰਡਰ DIG ਮਨਦੀਪ ਸਿੰਘ ਸਿੱਧੂ ਪਹੁੰਚਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਮਨਦੀਪ ਸਿੰਘ ਸਿੱਧੂ ਹੋਣਾਂ ਦੇ ਵੱਲੋਂ ਡੱਲੇਵਾਲ ਹੋਣਾਂ ਦੀ ਸਿਹਤ ਨੂੰ ਲੈ ਕੇ ਜਿਹੜਾ ਹਾਲ ਚਾਲ ਪੁੱਛਿਆ ਗਿਆ, ਕਿਉਂਕਿ ਅੱਜ ਡੱਲੇਵਾਲ ਹੋਣਾਂ ਦਾ ਮਰਨ ਵਰਤ 14ਵੇਂ ਦਿਨ ਦੇ ਵਿੱਚ ਸ਼ਾਮਲ ਹੋ ਗਿਆ ਤੇ ਕੱਲ ਨੂੰ 15ਵਾਂ ਦਿਨ ਹੈ। ਕੱਲ ਦਾ ਦਿਨ ਖਨੌਰੀ ਬਾਰਡਰ ਦੇ ਉੱਪਰ ਕੋਈ ਵੀ ਲੰਗਰ ਨਹੀਂ ਖਾਏਗਾ, ਨਾ ਹੀ ਲੰਗਰ ਕੱਲ ਬਣੇਗਾ, ਕਿਉਂਕਿ 15 ਦਿਨ ਕੱਲ ਕੰਪਲੀਟ ਹੋ ਜਾਣਗੇ। ਜਗਜੀਤ ਸਿੰਘ ਡੱਲੇਵਾਲ ਹੋਣਾਂ ਨੂੰ ਮਰਨ ਵਰਤ ਤੇ ਬੈਠਿਆਂ ਨੂੰ ਸਿਹਤ ਉਹਨਾਂ ਦੀ ਕਾਫੀ ਜ਼ਿਆਦਾ ਡਾਊਨ ਹੋ ਗਈ ਹੈ। ਬੀਪੀ ਵੀ ਜਿਹੜਾ ਕਦੇ ਅਪ ਹੋ ਜਾਂਦਾ, ਕਦੇ ਲੋ ਹੋ ਜਾਂਦਾ ਤੇ ਦੂਜੇ ਪਾਸੇ ਜਿਹੜਾ ਨਾ ਕੁਝ ਖਾਣ ਕਰਕੇ 9 ਕਿਲੋ ਦੇ ਕਰੀਬ ਕਿਹਾ ਜਾ ਰਿਹਾ ਵਜ਼ਨ ਵੀ ਘਟ ਗਿਆ ਤੇ ਦੂਜੇ ਪਾਸੇ ਗੱਲ ਕਰੀਏ ਤਾਂ ਉਹਨਾਂ ਦੀ ਸਿਹਤ ਨਾਸਾਜ਼ ਹੈ। ਤੇ ਹੁਣ ਉਹੀ ਜਿਹੜਾ ਗੱਲ ਕਰਨ ਦੇ ਲਈ, ਹਾਲ ਚਾਲ ਪੁੱਛਣ ਦੇ ਲਈ ਮਨਦੀਪ ਸਿੰਘ ਸਿੱਧੂ ਪਹੁੰਚੇ ਹੋਏ ਨੇ DIG। ਔਰ ਦੂਜੇ ਪਾਸੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਹਰਦੋ ਝੰਡੇ ਵੀ ਨਾਲ ਨੇ, ਜਿਨ੍ਹਾਂ ਨੇ ਪਹਿਲਾਂ ਇੱਕ ਦਿਨ ਜਿਹੜਾ ਮਰਨ ਵਰਤ ਰੱਖਿਆ ਸੀ। ਹਾਲਾਂਕਿ ਜਗਜੀਤ ਸਿੰਘ ਡੱਲੇਵਾਲ ਲਗਾਤਾਰ ਮਰਨ ਵਰਤ ਦੇ ਉੱਪਰ ਬੈਠੇ ਆ ਤੇ ਉਹ ਲਗਾਤਾਰ ਇੱਕੋ ਗੱਲ ਕਹਿ ਰਿਹਾ ਕਿ ਸਾਡੀਆਂ ਮੰਗਾਂ ਮੰਨੀਆਂ ਜਾਣ ਜਾਂ ਫਿਰ ਸਾਨੂੰ ਦਿੱਲੀ ਕੂਚ ਕਰਨ ਦਿੱਤਾ ਜਾਵੇ। ਤਾਂ ਦੱਸ ਦਈਏ ਕਿ DIG Mandeep Singh Sidhu ਹੋਣਾਂ ਦੇ ਵੱਲੋਂ ਜਾ ਕੇ ਹਾਲ ਚਾਲ ਪੁੱਛਿਆ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਟਰਾਲੀ ਦੇ ਵਿੱਚ ਜਿਹੜਾ ਇੱਕ ਬਣਾਇਆ ਗਿਆ ਹੈਗਾ ਡੱਲੇਵਾਲ ਹੋਣਾਂ ਦਾ ਬਿਲਕੁਲ ਇੱਕ ਟਿਕਾਣਾ, ਉੱਥੇ ਬੈਠੇ ਨੇ ਮਨਦੀਪ ਸਿੰਘ ਸਿੱਧੂ, ਨਾਲ ਹਰਦੋ ਝੰਡੇ ਨਜ਼ਰ ਆ ਰਹੇ ਆ ਔਰ ਦੂਜੇ ਪਾਸੇ ਪੂਰੇ ਦਾ ਪੂਰਾ ਜਿਹੜਾ ਇੱਕ ਕਾਫਲਾ ਵੀ ਕਿਸਾਨਾਂ ਨੇ ਉੱਥੇ ਆਪਦੇ ਮੈਂਬਰਾਂ ਦਾ ਬਣਾਇਆ ਹੋਇਆ, ਤਾਂ ਕਿ ਜਿਵੇਂ ਪਿਛਲੀ ਵਾਰ ਡੱਲੇਵਾਲ ਹੋਣਾਂ ਨੂੰ ਚੱਕ ਕੇ ਲੈ ਗਏ ਸੀ ਅੱਧੀ ਰਾਤ ਨੂੰ, ਤਾਂ ਉਸ ਹਿਸਾਬ ਦੀ ਕੋਈ ਜਿਹੜੀ ਹੈ ਇਸ ਵਾਰ ਹੋਰ ਕੋਈ ਘਟਨਾ ਨਾ ਵਾਪਰ ਜੇ, ਇਸ ਕਰਕੇ ਕਾਫੀ ਜ਼ਿਆਦਾ ਕਿਸਾਨ ਆਸੇ-ਪਾਸੇ ਤੇ ਬਿਲਕੁਲ ਖੜੇ ਨੇ। ਕਹਿ ਸਕਦੇ ਹਾਂ ਕਿ ਇੱਕ ਪਹਿਰਾ ਜਿਹੜਾ ਲਗਾਇਆ ਗਿਆ ਹੈਗਾ ਤੇ ਦੂਜੇ ਪਾਸੇ ਵੱਖੋ ਵੱਖ ਲੋਕ ਜਿਹੜੇ ਆ ਕੇ ਡੱਲੇਵਾਲ ਹੋਣਾਂ ਨੂੰ ਮਿਲ ਰਹੇ ਨੇ, ਕਿਉਂਕਿ ਉਹਨਾਂ ਦੀ ਸਿਹਤ ਨਾਸਾਜ਼ ਹੈ। 14ਵਾਂ ਦਿਨ ਮਰਨ ਵਰਤ ਤੇ ਬੈਠੇ ਨੇ ਡੱਲੇਵਾਲ ਤੇ ਕੱਲ੍ਹ ਨੂੰ 15 ਦਿਨ ਹੋ ਜਾਣੇ ਆ। ਕੱਲ੍ਹ ਨੂੰ ਖਨੌਰੀ ਬਾਰਡਰ ਦੇ ਉੱਪਰ ਬਿਲਕੁਲ ਵੀ ਕੋਈ ਲੰਗਰ ਨਹੀਂ ਛਕੇਗਾ, ਲੰਗਰ ਕੱਲ੍ਹ ਨੂੰ ਬਣੇਗਾ ਹੀ ਨਹੀਂ। ਤਾਂ ਡੱਲੇਵਾਲ ਹੋਣਾਂ ਦੇ 15 ਦਿਨ ਕੰਪਲੀਟ ਹੋਣ ਤੇ ਕੱਲ੍ਹ ਨੂੰ ਪੂਰਾ ਖਨੌਰੀ ਬਾਰਡਰ ਜਿੰਨੇ ਕਿਸਾਨ ਉੱਥੇ ਬੈਠੇ ਐ ਸਾਰੇ ਇੱਕ ਦਿਨ ਦਾ ਜਿਹੜਾ ਮਰਨ ਵਰਤ ਰੱਖਣਗੇ, ਯਾਨੀ ਕਿ ਇੱਕ ਦਿਨ ਦੀ ਭੁੱਖ ਹੜਤਾਲ ਹੋਏਗੀ, ਇੱਕ ਦਿਨ ਕੁਛ ਨਹੀਂ ਖਾਣਗੇ ਕੱਲ੍ਹ ਦਾ ਦਿਨ। ਤੇ ਜਗਜੀਤ ਸਿੰਘ ਡੱਲੇਵਾਲ ਹੋਣਾਂ ਨੂੰ ਮਿਲਣ ਦੇ ਲਈ ਹੁਣ DIG Mandeep Singh Sidhu ਪਹੁੰਚੇ ਹੋਏ ਨੇ। ਸਿੱਧਾ ਲੈ ਚੱਲਦੇ ਤੁਹਾਨੂੰ ਤਸਵੀਰਾਂ ਤੱਕ।